ਆਹ ਵਾਲਾ ਕਿਲ੍ਹਾ ਬਾਈ ਜੀ, ਕਿਲ੍ਹਾ Rehmatgarh, ਪੁਰਾਣਾ ਕਿਲ੍ਹਾ ਵੀ ਆਖਦੇ ਨੇ Malerkotla ਦਾ। ਬੜਾ ਪੁਰਾਣਾ ਨਾ ਇਹ ਬਣਿਆ ਹੋਇਆ। ਕਈ ਉਤਾਰ ਚੜਾਵ ਦੇਖੇ ਨੇ ਇਸਨੇ, ਕੀ ਖੁਸ਼ੀ ਕੀ ਗਮੀ। ਪਰ ਹੁਣ ਹਾਲਾਤ ਦੇਖ ਲਓ, ਘਾਹ ਫੂਸ ਉੱਗ ਪਿਆ ਇਹਦੇ ਵਿੱਚ, ਦੀਵਾਰਾਂ ਡਿੱਗ ਪਈਆਂ ਨੇ, ਸਭ ਕੁਝ ਖੰਡਰ ਜਿਹਾ ਬਣ ਚੁੱਕਿਆ। ਖੈਰ, ਇਹਦੀ ਤਾਰੀਖ ਵੀ ਜਾਣਦੇ ਹਾਂ, ਤਾਂ ਫਿਰ ਚੱਲਦੇ ਹਾਂ ਕੁਝ ਹੋਰ ਅੱਗੇ। ਪਹਿਲਾਂ ਗੱਲ ਕਰਦੇ ਹਾਂ ਇਹਦੀ ਕਿ ਇਹ ਕਿਹੜੀ ਸ਼ੈਲੀ ਦੇ ਵਿੱਚ ਬਣਿਆ ਹੋਇਆ ਹੈ। ਇਹ ਬਣਿਆ ਹੋਇਆ ਹੈ ਵਿਕਟੋਰੀਆ ਸ਼ੈਲੀ ਤੇ ਮੁਗਲ ਸ਼ੈਲੀ 'ਚ। ਬੜਾ ਪੁਰਾਣਾ ਇਹ। ਆਖਿਰ ਇਹਦੀ ਲੋੜ ਕਿਉਂ ਪਈ ਕਿਲ੍ਹਾ ਬਣਾਉਣ ਦੀ? ਕਿਉਂਕਿ ਪਟਿਆਲਾ ਤੇ ਨਾਭਾ ਰਿਆਸਤ ਇੱਧਰ ਵੱਲ ਹੈ ਤੇ ਉਹਦੇ ਨਾਲ ਨਵਾਬਾਂ ਦਾ ਅਕਸਰ ਹੀ ਕਿਸੇ ਨਾ ਕਿਸੇ ਗੱਲ ਨੂੰ ਲੈ ਕੇ ਝਗੜਾ ਹੁੰਦਾ ਹੀ ਰਹਿੰਦਾ ਸੀ। ਫਿਰ ਦੂਸਰੀ ਗੱਲ ਹੈ ਕਿ ਇੱਥੇ ਬਣਾਇਆ ਕਿਉਂ ਗਿਆ? ਹਮਲੇ ਤੋਂ ਰੋਕਣ ਵਾਸਤੇ, ਕਿਉਂਕਿ ਨਾਭਾ ਤੇ ਪਟਿਆਲਾ ਰਿਆਸਤ ਦੇ ਨਾਲ ਝਗੜਾ ਸੀਗਾ ਇਹਨਾਂ ਦਾ, ਇਸ ਕਰਕੇ। ਅਸਲ ਦੇ ਵਿੱਚ ਇਹ ਕਿਲ੍ਹਾ ਜਿਹੜਾ ਬਣਾਇਆ ਹੈ, ਇਹ ਫੌਜ ਵਾਸਤੇ ਬਣਾਇਆ ਗਿਆ ਸੀ, Malerkotla ਦੀ ਫੌਜ ਦੇ ਲਈ। ਰਿਹਾਇਸ਼ੀ ਕਿਲ੍ਹਾ ਨਹੀਂ ਸੀ, ਇਹ ਸੀਗਾ ਫੌਜੀ ਕਿਲ੍ਹਾ। ਸਤਾਰਾਂ ਸੌ ਨੱਬੇ ਦੇ ਦਹਾਕੇ 'ਚ ਬਣਾਇਆ ਇਸ ਨੂੰ ਨਵਾਬ ਅਤਾਉੱਲਾ ਖਾਨ ਤੇ ਜਿਹੜੇ ਨਵਾਬ ਸ਼ੇਰ ਮੁਹੰਮਦ ਖਾਨ ਉਹਦੇ ਪੋਤੇ ਸੀਗੇ, ਉਹਨਾਂ ਨੇ ਬਣਵਾਇਆ। ਨਵਾਬ ਅਤਾਉੱਲਾ ਖਾਨ, ਉਹਦਾ ਰਾਜ ਸਤਾਰਾਂ ਸੌ ਇਕਾਨਵੇਂ ਤੋਂ ਸ਼ੁਰੂ ਹੁੰਦਾ ਸੀਗਾ ਤੇ ਅਠਾਰਾਂ ਸੌ ਦਸ ਤੱਕ ਰਿਹਾ ਹੈ। ਆਖਦੇ ਤਾਂ ਇਹ ਵੀ ਨੇ ਕਿ ਸਤਾਰਾਂ ਸੌ ਛਿਆਨਵੇਂ ਸਤਾਨਵੇਂ ਦੇ ਵਿੱਚ ਇਹ ਜਿਹੜਾ ਕਿਲ੍ਹਾ ਹੈ ਉਹ ਬਣਾਇਆ ਗਿਆ ਸੀ, ਕਿਉਂਕਿ ਅਠਾਰਾਂ ਸੌ ਦਸ ਤੱਕ ਉਹ ਨਵਾਬ ਰਹੇ ਨੇ। ਇਸੇ ਦੌਰਾਨ ਇਹੀ ਕਿਲ੍ਹਾ ਬਣਾਇਆ ਗਿਆ ਸੀ। ਇਹਦੇ ਜਿਹੜੇ ਇੱਟਾਂ ਲੱਗੀਆਂ ਨੇ, ਦੇਖੋ ਕਿੱਡੀ ਕਿੱਡੀ ਮੋਟੀ ਦੀਵਾਰ ਹੈ, ਕੰਧ ਹੈ, ਤਕਰੀਬਨ ਅੱਠ ਫੁੱਟ ਤੋਂ ਲੈ ਕੇ ਦਸ ਫੁੱਟ ਚੌੜੀ, ਲੰਬੀ ਤਾਂ ਅਲੱਗ ਹੈ। ਇਹ ਬਣਾਇਆ ਸੀਗਾ ਇੱਥੇ ਹੀ ਇਹਨਾਂ ਨੇ, ਨਵਾਬ ਨੇ, ਅਤਾਉੱਲਾ ਖਾਨ ਨੇ ਇੱਕ ਆਪਣਾ ਆਵਾ ਬਣਾਇਆ ਸੀਗਾ, ਯਾਨੀ ਭੱਠਾ ਉਹ ਬਣਾਇਆ ਸੀ ਤੇ ਉਹਦੀਆਂ ਜਿਹੜੀਆਂ ਇੱਟਾਂ ਸੀਗੀਆਂ ਉਹ ਇਸੇ ਕਿਲ੍ਹੇ ਦੇ ਵਿੱਚ ਯੂਜ਼ ਕੀਤੀਆਂ ਗਈਆਂ ਸੀਗੀਆਂ। ਨਾਲ ਨਾਲ ਪੌੜੀਆਂ, ਦੋ ਪੌੜੀਆਂ ਇੱਧਰ ਵੀ ਤੇ ਇੱਧਰ ਵੀ। ਜਿਹੜਾ ਮੇਨ ਗੇਟ ਸੀਗਾ ਉਹ ਸੀਗਾ ਤਿੰਨ ਮੰਜ਼ਲਾ।
ਉੱਪਰ ਡਿਉਢੀ ਤੇ ਉੱਪਰ ਉਹਦੇ ਉੱਪਰ ਕਮਰਾ, ਫਿਰ ਉਹਦੇ ਉੱਪਰ ਹੋਰ ਕਮਰੇ, ਤੇ ਜਿਹੜੀ ਬੈਕ ਵਾਲੀ ਕੰਧ ਹੈ ਇਹਦੇ ਪਿੱਛੇ, ਉਹ ਕਰੀਬ ਅੱਠ ਫੁੱਟ ਚੌੜੀ ਸੀਗੀ। ਖਾਸੀਅਤ ਹੋਰ ਦੇਖੋ, ਧਰਤੀ ਕਿੱਥੇ ਹੈ ਤੇ ਇਹ ਜਿਹੜਾ ਕਿਲ੍ਹਾ ਹੈ ਉਹ ਕਿੱਥੇ ਹੈ। ਵੀਹ ਫੁੱਟ ਉੱਚਾ ਹੈ ਧਰਤੀ ਦੇ ਨਾਲੋਂ। ਹੁਣ ਨਵਾਬ ਇਬਰਾਹਿਮ ਖਾਨ, ਇਬਰਾਹਿਮ ਅਲੀ ਖਾਨ, ਉਹਦੇ ਦੌਰ ਦੇ ਵਿੱਚ ਤੇ ਨਵਾਬ ਅਹਿਮਦ ਅਲੀ ਖਾਨ ਦੇ ਦੌਰ ਦੇ ਵਿੱਚ ਇਹ ਜਿਹੜਾ ਕਿਲ੍ਹਾ ਹੈ, ਇੱਥੇ ਹਾਈ ਕੋਰਟ ਵੀ ਰਹੀ ਹੈ। ਸਾਰੀਆਂ ਕੋਰਟਾਂ ਸੀਗੀਆਂ ਇਹਦੇ ਵਿੱਚ ਲੋਕਾਂ ਨੂੰ ਨਿਆਂ ਦੇਣ ਦੇ ਲਈ। ਜਿਹੜੇ ਫੈਸਲੇ ਨਹੀਂ ਹੁੰਦੇ ਉਹ ਦਰਬਾਰੇ ਖਾਸ ਦੇ ਵਿੱਚ ਹੁੰਦੇ ਸੀਗੇ। ਇਹ ਦੀਵਾਨੇ ਖਾਸ ਤੇ ਦਰਬਾਰੇ ਖਾਸ ਵਿਕਟੋਰੀਆ ਸ਼ੈਲੀ ਬਣੀ, ਉਹਦੇ ਵਿੱਚ ਬਣੀ ਸੀਗੀ ਇਹ ਜਿਹੜੀ ਕੋਠੀ ਹੈ ਜਾਂ ਦਰਬਾਰੇ ਖਾਸ ਹੈ। ਇਹ ਲੱਗਦਾ ਐਦਾਂ ਜਿੱਦਾਂ ਵੱਖ-ਵੱਖ ਸ਼ਹਿਰਾਂ ਦੇ ਵਿੱਚ ਬਰਤਾਨੀਆ ਹਕੂਮਤ ਨੇ ਗੋਲ ਕੋਠੀਆਂ ਨਹੀਂ ਬਣਾਈਆਂ, ਖੁੱਲੀਆਂ ਹਵਾਦਾਰ ਸਾਰਿਆਂ ਪਾਸੋਂ। ਤੇ ਹੋਰ ਅੱਗੇ ਗੱਲ ਕਰੀਏ ਤਾਂ ਇਹ ਮੈਂ ਪਹਿਲੇ ਵੀ ਦੱਸ ਚੁੱਕਿਆ ਕਿ ਪਟਿਆਲਾ ਤੇ ਨਵਾਬ ਨਾਭਾ ਰਿਆਸਤ ਸੀ ਜਿਹੜੀ, ਉਹਨਾਂ ਦੇ ਨਾਲ ਕੋਈ ਨਾ ਕੋਈ ਗੱਲ ਹੁੰਦੀ ਤਾਂ ਝਗੜਾ ਪੈ ਜਾਂਦਾ। ਇਸੇ ਕਰਕੇ ਬਣਾਇਆ ਗਿਆ ਸੀ ਤਾਂ ਕਿ ਜਿਹੜੇ ਉਹ ਹਮਲਾ ਕਰਨ ਤਾਂ ਉਹਨਾਂ ਨੂੰ ਰੋਕਿਆ ਜਾ ਸਕੇ। ਹੋਰ ਵੀ ਗੱਲਾਂ ਨੇ ਕਿ ਇਹ ਕਿਲ੍ਹਾ ਫੌਜੀ ਕਿਲ੍ਹਾ ਸੀਗਾ, ਰਿਹਾਇਸ਼ੀ ਨਹੀਂ ਸੀਗਾ। ਤੇ ਖਾਸੀਅਤ ਇੱਕ ਹੋਰ ਹੈ ਕਿ ਇਸੇ ਕਿਲ੍ਹੇ ਦੇ ਵਿੱਚ ਦੋ ਨਵਾਬਾਂ ਦੀ ਤਾਜਪੋਸ਼ੀ ਹੋਈ ਹੈ। ਕਿਹੜੇ ਕਿਹੜੇ ਦੋ ਨਵਾਬ ਨੇ? ਨਵਾਬ ਅਮੀਰ ਅਲੀ ਖਾਨ ਤੇ ਨਵਾਬ ਮਹਿਬੂਬ ਅਲੀ ਖਾਨ। ਹੁਣ ਗੱਲ ਹੋਰ ਹੈ ਕਿ ਨਵਾਬ ਅਹਿਮਦ ਅਲੀ ਖਾਨ, ਉਹਨਾਂ ਦੀ ਪੈਦਾਇਸ਼ ਉਹਨਾਂ ਦੀ ਪੈਦਾਇਸ਼ ਵੀ ਇਸੇ ਕਿਲ੍ਹੇ ਦੇ ਵਿੱਚ ਹੋਈ ਹੈ। ਨਵਾਬ ਇਬਰਾਹਿਮ ਅਲੀ ਖਾਨ ਦੇ ਵਕਤ ਉਸ ਦੌਰਾਨ ਇਹ ਮਹਿਲ ਬਣਾਇਆ ਗਿਆ ਸੀ। ਕਿਉਂ? ਕਿਉਂਕਿ ਬਰਤਾਨੀਆ ਹਕੂਮਤ ਦਾ ਦੌਰ ਆ ਗਿਆ ਸੀ ਉਸ, ਤੇ ਬਰਤਾਨੀਆ ਜਿਹੜੇ ਅਧਿਕਾਰੀ ਸੀਗੇ ਉਹਨਾਂ ਦਾ ਅਕਸਰ ਹੀ ਇੱਧਰ ਗੇੜਾ ਲੱਗਦਾ ਰਹਿੰਦਾ ਸੀ, ਉਹਨਾਂ ਦੀ ਫੇਰੀ ਲੱਗਦੀ ਰਹਿੰਦੀ ਸੀਗੀ।
ਨਵਾਬ ਦੀ ਰਿਹਾਇਸ਼ ਤੋਂ ਬਾਅਦ ਜਿਹੜੇ ਕਮਰੇ ਉਹ ਬੇਗਮਾਂ ਨੂੰ ਅਲਾਟ ਹੋ ਗਏ। ਇਹਨਾਂ ਕਮਰਿਆਂ ਦੇ ਮੂਹਰੇ ਹੀ ਦਰਬਾਰ ਲੱਗਦਾ ਹੁੰਦਾ ਸੀਗਾ, ਨਿਆਂ ਮਿਲਦਾ ਲੋਕਾਂ ਨੂੰ, ਤੇ ਦੂਸਰੀ ਸਾਈਡ ਤੇ ਸੀਗਾ ਮਰਦਖਾਨਾ, ਯਾਨੀ ਜਿਹੜੇ ਮਰਦ ਸੀਗੇ ਉਹਨਾਂ ਦੇ ਰਹਿਣ ਦੇ ਵਾਸਤੇ ਰਿਹਾਇਸ਼ ਬਣੀ ਹੋਈ ਸੀ। ਆਲੇ ਦੁਆਲੇ ਦੀ ਗੱਲ ਕਰੀਏ ਤਾਂ ਨੌਕਰ ਚਾਕਰ ਰਹਿੰਦੇ ਸੀਗੇ ਤੇ ਇਹਦੇ ਬਾਹਰਲੇ ਪਾਸੇ ਉੱਥੇ ਅਫਸਰਾਂ ਦੀਆਂ ਇਮਾਰਤਾਂ ਸਨ। ਬਾਕੀ ਕਿਲੇ ਤੇ ਇੱਕ ਵਾਰ ਫਿਰ ਝਾਤ ਮਾਰਦੇ ਹਾਂ, ਇਸ ਵਕਤ ਕਿਹੜੇ ਹਾਲਾਤਾਂ ਦੇ ਵਿੱਚ ਖੜਾ ਇਹ ਕਿਲਾ, ਤਾਂ ਭਾਲਦੇ ਹਾਂ ਜਾਂ ਤੁਰਦੇ ਹਾਂ ਉਹ ਪਗਡੰਡੀ। ਇਸ ਕਿਲੇ ਨੂੰ ਤੁਸੀਂ ਦੇਖਿਆ ਵੀਰੋ, ਇੱਕ ਝਲਕ ਜਿਹੀ ਸੀਗੀ। ਹੁਣ ਹਾਲਾਤ ਕੀ ਨੇ ਦੇਖ ਲਓ। ਵੱਡਾ ਵੱਡਾ ਘਾਹ ਤੇ ਜਿਹੜੀਆਂ ਕੰਧਾਂ ਕਦੇ ਮੂੰਹੋਂ ਬੋਲਦੀਆਂ ਸੀਗੀਆਂ, ਜਿਹੜੀਆਂ ਕੋਠੀਆਂ, ਜਿਹੜੀਆਂ ਬੈਰਕਾਂ ਕਦੇ ਮੂੰਹੋਂ ਬੋਲਦੀਆਂ ਸੀਗੀਆਂ, ਜਿੱਦਾਂ ਇਹ ਵਾਲਾ ਬੁਰਜ ਬਣਿਆ, ਇਹਦੇ ਤੇ ਦੇਖੋ, ਉਸ ਵਕਤ ਇੱਥੋਂ ਗੋਲੀਆਂ ਜਾਂ ਤੀਰ ਚਲਾਉਂਦੇ ਹੁੰਦੇ ਸੀਗੇ। ਜਿਹੜਾ ਵੀ ਦੌਰ ਸੀਗਾ ਉਹ ਇੱਥੋਂ ਚਲਾਇਆ ਜਾਂਦਾ ਸੀ। ਅਲੱਗ-ਅਲੱਗ ਖਾਨੇ ਬਣੇ ਹੋਏ ਹੈ ਤਾਂ ਕਿ ਜਿਹੜਾ ਹਮਲਾ ਕਰਨ ਵਾਲਾ ਹਮਲਾਵਰ ਹੈ ਉਹਦੇ ਤੇ ਨਿਸ਼ਾਨਾ ਬੰਨਿਆ ਜਾ ਸਕੇ ਤੇ ਆਪ ਖੁਦ ਸੁਰੱਖਿਅਤ ਰਹਿ ਸਕੇ। ਹੁਣ ਕੀ ਹੈ? ਹੁਣ ਇਹ ਗਵਰਨਮੈਂਟ ਦੇ ਅੰਡਰ ਹੈ, ਸੈਂਟਰ ਗਵਰਨਮੈਂਟ ਦੇ। ਤਾਂ ਮੇਰੀ ਅਪੀਲ ਵੀ ਹੈ ਕਿ ਇਸ ਜਿਹੜਾ ਖੰਡਰ ਬਣ ਚੁੱਕਿਆ ਹੈ ਇਹ Rehmatgarh ਕਿਲ੍ਹਾ Malerkotla ਦਾ, ਇਸ ਦੀ ਪੂਰੀ ਸੰਭਾਲ ਕੀਤੀ ਜਾਵੇ ਤਾਂ ਕਿ ਹੋਰ ਵੀ ਲੋਕ ਦੂਰ ਦਰਾਜ ਦੇ ਖੇਤਰਾਂ ਤੋਂ ਇਸ ਕਿਲੇ ਨੂੰ ਆ ਕੇ ਦੇਖ ਸਕਣ। ਬੜੀ ਮਿਹਰਬਾਨੀ, ਬਹੁਤ ਬਹੁਤ ਸ਼ੁਕਰੀਆ।